ਅਸੀਂ ਇਹ ਸੇਵਾ ਜੀ ਦੋ ਹਜ਼ਾਰ ਸਤਾਰਾਂ ਤੋਂ ਪਹਿਲੇ ਗੁਰੂ ਨਾਨਕ ਹੋਸਪਿਟਲ ਵਿੱਚ ਸੀ, ਫਿਰ ਸਿਵਲ ਹੋਸਪਿਟਲ, ਫਿਰ ਕੋਰਟ ਕੰਪਲੈਕਸ ਵਿੱਚ ਚਾਲੂ ਕੀਤੀ ਸੀ। ਉਹਦੇ ਵਿੱਚ ਅਸੀਂ ਤਾਂ ਕਰਕੇ ਕਿ ਇੱਥੇ ਲੋੜਵੰਦ ਪਰਿਵਾਰ ਆਉਂਦੇ ਨੇ ਅਤੇ ਉਹਦੇ ਕਰਕੇ ਅਸੀਂ ਇਹ ਚਾਲੂ ਕੀਤੀ ਸੀ ਕਿ ਇੱਥੇ ਜਿਹੜਾ ਵੀ ਕੋਈ ਮਰੀਜ਼ ਆਉਂਦਾ ਵਾ, ਇੱਥੇ ਆਣ ਕੇ ਇਸ ਚੀਜ਼ ਨੂੰ ਖਾਵੇ। ਕਿ ਇਹ ਕੋਸ਼ਿਸ਼ ਤਾਂ ਰੱਖੀ ਕਿ ਹਰ ਕੋਈ ਦੇ ਪਹੁੰਚ ਮਤਲਬ ਜੇਬ 'ਚ ਵਾਜਬ ਆ ਕਿ ਦਸ ਰੁਪਏ ਦਵੇ, ਚੀਜ਼ ਖਾਵੇ। ਜਿਹਦੇ ਕੋਲ ਪੈਸੇ ਨਹੀਂ ਵੀ ਹੁੰਦੇ, ਉਹਨੂੰ ਫ੍ਰੀ ਆਫ ਕੋਸਟ ਵੀ ਦਿੱਤੀ ਜਾਂਦੀ ਆ। ਖਾਣਾ ਰੋਜ਼ ਦਾ ਮਤਲਬ ਕਿ ਦੋ ਸੌ ਦਾ, ਡੇਢ ਸੌ ਦਾ ਖਾਣਾ ਅਸੀਂ ਉੱਥੇ ਖੜ੍ਹਦੇ ਹਾਂ ਬੱਸ ਸਟੈਂਡ, ਸੌ ਡੇਢ ਸੌ ਦਾ ਖਾਣਾ ਅਸੀਂ ਖੜ੍ਹਦੇ ਹਾਂ ਡੀ ਸੀ ਦਫ਼ਤਰ ਅਤੇ ਢਾਈ ਤਿੰਨ ਸੌ ਦਾ ਖਾਣਾ ਅਸੀਂ ਇੱਥੇ ਲੈ ਕੇ ਆਉਂਦੇ ਹਾਂ ਜੀ। ਤਾਂ ਬਾਰਾਂ ਵਜੇ ਤੋਂ ਗਿਆਰਾਂ ਵਜੇ ਲਿਆਂਦਾ ਕਿ ਗਿਆਰਾਂ ਵਜੇ ਤੋਂ ਲੈ ਕੇ ਤਾਂ ਅਸੀਂ ਦੋ ਵਜੇ ਤੱਕ ਕਰਤਾ ਕਿ ਅਸੀਂ ਜਿਹੜਾ ਕਿ ਆਵੇ, ਜਿਹੜਾ ਕੋਈ ਭੁੱਖੇ ਢਿੱਡ ਆ, ਉਹ ਇੱਥੇ ਆ ਕੇ ਚੀਜ਼ ਖਾ ਲੇ, ਕਿ ਇਹ ਬਾਹਰੋਂ ਨਾਲੋਂ ਮਹਿੰਗੀ ਨੂੰ ਚੀਜ਼, ਇਹ ਸਸਤੀ ਚੀਜ਼ ਹੈ, ਨਾਲੇ ਵਧੀਆ ਕੁਆਲਿਟੀ ਚੀਜ਼ ਆ, ਕਿ ਇਹਨੂੰ ਚੀਜ਼ ਨੂੰ ਖਾਵੇ, ਉਹਨੂੰ ਉਹਦੇ ਨਾਲ ਬੰਦਾ ਸਹੀ ਰਹਿੰਦਾ ਜੀ।
ਇਹਨਾਂ ਨੇ ਜੋ ਵੀ ਮਰੀਜ਼ਾਂ ਵਾਸਤੇ ਕੀਤਾ, ਬਹੁਤ ਹੀ ਅੱਛਾ ਕਰਦੇ ਆ, ਕਿ ਜਿਹਦੇ ਕਰਕੇ ਮਰੀਜ਼ ਜਿਹੜੇ ਭੁੱਖੇ ਭਾਣੇ ਜਿਹੜੇ ਘਰੋਂ ਆਉਂਦੇ ਆ, ਕਿ ਉਹਨਾਂ ਵਾਸਤੇ ਇਹ ਬਹੁਤ ਹੀ ਅੱਛਾ ਕੰਮ ਕਰ ਰਹੇ ਆ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ punjabi lok channel. ਤਸਵੀਰਾਂ ਵਿਖਾਵਾਂਗੇ ਤੁਹਾਨੂੰ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਸਿਵਲ ਹਸਪਤਾਲ ਦੀਆਂ, ਜਿੱਥੇ ਕਿ ਇੱਕ ਸਾਂਝੀ ਰਸੋਈ ਜਿਹੜੀ ਕਿ ਰੈੱਡ ਰੈੱਡ ਕਰਾਸ ਸੁਸਾਇਟੀ ਵੱਲੋਂ ਜਿਹੜੀ ਕਿ ਚਲਾਈ ਗਈ ਆ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ, ਇਹਨਾਂ ਵੱਲੋਂ ਜਿਹੜਾ ਕਿ ਦਸ ਰੁਪਏ ਦਾ ਜਿਹੜਾ ਕਿ ਇੱਥੇ ਲੰਗਰ ਪ੍ਰਸ਼ਾਦ ਜਿਹੜਾ ਲਗਾਇਆ ਗਿਆ ਵਾ ਤੇ ਆਮ ਜਿਹੜੀਆਂ ਇੱਥੇ ਹਸਪਤਾਲ ਜਿਹੜੇ ਮਰੀਜ਼ ਆਉਂਦੇ ਨੇ, ਉਹਨਾਂ ਵਾਸਤੇ ਬਹੁਤ ਸਹੂਲਤ ਆ। ਤੇ ਗੱਲਬਾਤ ਵੀ ਕਰਾਂਗੇ ਇੱਥੋਂ ਦੇ ਲੋਕਾਂ ਨਾਲ ਜਿਹੜੇ ਕਿ ਇਹ ਸੇਵਾ ਨਿਭਾ ਰਹੇ ਨੇ। ਭਾਈ ਸਾਹਿਬ, ਕੀ ਨਾਂ ਤੁਹਾਡਾ ਸਭ ਤੋਂ ਪਹਿਲਾਂ ਜੀ?
ਮੇਰਾ ਨਾਮ ਫੁਲਿੰਦਰ ਸਿੰਘ ਹੈ ਜੀ।
ਕੁਲਵਿੰਦਰ ਸਿੰਘ ਜੀ, ਇਹ ਜਿਹੜੀ ਸੁਸਾਇਟੀ ਤੁਹਾਡੇ ਵੱਲੋਂ ਸੇਵਾ ਨਿਭਾਈ ਜਾ ਰਹੀ ਆ, ਇਹ ਕਿਹੜੀ ਸੁਸਾਇਟੀ ਵੱਲੋਂ ਕੀਤੀ ਜਾ ਰਹੀ ਆ ਤੇ ਕਿੰਨੇ ਸਮੇਂ ਤੋਂ ਤੁਸੀਂ ਕੰਮ ਕਰਦੇ ਆ ਰਹੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਹ ਸੇਵਾ ਜੀ ਦੋ ਹਜ਼ਾਰ ਸਤਾਰਾਂ ਤੋਂ ਪਹਿਲੇ ਗੁਰੂ ਨਾਨਕ ਹੋਸਪਿਟਲ ਵਿੱਚ ਸੀ, ਫਿਰ ਸਿਵਲ ਹੋਸਪਿਟਲ, ਫਿਰ ਕੋਰਟ ਕੰਪਲੈਕਸ ਵਿੱਚ ਚਾਲੂ ਕੀਤੀ ਸੀ। ਉਹਦੇ ਵਿੱਚ ਅਸੀਂ ਤਾਂ ਕਰਕੇ ਕਿ ਇੱਥੇ ਲੋੜਵੰਦ ਪਰਿਵਾਰ ਆਉਂਦੇ ਨੇ ਅਤੇ ਉਹਦੇ ਕਰਕੇ ਅਸੀਂ ਇਹ ਚਾਲੂ ਕੀਤੀ ਸੀ ਕਿ ਇੱਥੇ ਜਿਹੜਾ ਵੀ ਕੋਈ ਮਰੀਜ਼ ਆਉਂਦਾ ਵਾ, ਇੱਥੇ ਆਣ ਕੇ ਇਸ ਚੀਜ਼ ਨੂੰ ਖਾਵੇ, ਵੇਸਟ ਨਾ ਕਰੇ। ਅਸੀਂ ਇਹ ਦਸ ਰੁਪਏ ਕੋਸ਼ਿਸ਼ ਤਾਂ ਰੱਖੀ ਹੋਈ ਆ ਕਿ ਇਹ ਕੋਸ਼ਿਸ਼ ਤਾਂ ਰੱਖੀ ਕਿ ਹਰ ਕੋਈ ਦੇ ਪਹੁੰਚ ਮਤਲਬ ਜੇਬ 'ਚ ਵਾਜਬ ਆ ਕਿ ਦਸ ਰੁਪਏ ਦਵੇ, ਚੀਜ਼ ਖਾਵੇ। ਜਿਹਦੇ ਕੋਲ ਪੈਸੇ ਨਹੀਂ ਵੀ ਹੁੰਦੇ, ਉਹਨੂੰ ਫ੍ਰੀ ਆਫ ਕੋਸਟ ਵੀ ਦਿੱਤੀ ਜਾਂਦੀ ਆ। ਇਹ 'ਚ ਕੋਈ ਨਹੀਂ ਕਿ ਦਸ ਰੁਪਏ ਹੀ ਅਸੀਂ ਲੈਣੇ ਆ, ਇਹ 'ਚ ਫ੍ਰੀ ਆਫ ਕੋਸਟ ਵੀ ਦਿੱਤੀ ਜਾਂਦੀ ਆ।
ਤੇ ਮੈਨੂੰ ਇੱਥੋਂ ਵੀਰ ਜੀ, ਖਾਸ ਕਰਕੇ ਜਿਹੜੀ ਤੁਹਾਡੇ ਵੱਲੋਂ ਇਹ ਜਿਹੜੀ ਸਰਕਾਰ ਵੱਲੋਂ ਰੈੱਡ ਕਰਾਸ ਸੁਸਾਇਟੀ ਵੱਲੋਂ ਜਿਹੜੀ ਚਲਾਈ ਗਈ ਆ ਸਾਂਝੀ ਰਸੋਈ, ਇਹ ਅੰਮ੍ਰਿਤਸਰ ਦੀ ਗੱਲ ਕਰੀਏ, ਅੰਮ੍ਰਿਤਸਰ ਦੇ ਕਿਹੜੇ ਕਿਹੜੇ ਇਲਾਕੇ 'ਚ ਜਿਹੜੀ ਰਸੋਈ ਕੰਮ ਕਰਦੀ ਆ ਤੇ ਰੋਜ਼ ਦੀ ਅਸੀਂ ਗੱਲ ਕਰੀਏ ਕਿੰਨੇ ਕੁ ਕੁਆਂਟੀਟੀ ਤੁਸੀਂ ਜਿਹੜਾ ਚਾਵਲ ਜਾਂ ਤੁਸੀਂ ਦਾਲ ਜਿਹੜਾ ਜਿਹੜਾ ਬਣਾਉਂਦੇ ਹੋ, ਕੜੀ ਚਾਵਲ ਲਿਆਉਂਦੇ ਹੋ, ਰੋਜ਼ ਦਾ ਕਿੰਨੀ ਕੁਆਂਟੀਟੀ ਲੈ ਕੇ ਆਉਂਦੇ ਹੋ?
ਸਰ, ਅਸੀਂ ਸਾਡੀ ਜਿਹੜੀ ਇਹ ਡੀ ਸੀ ਸਾਹਿਬ ਦੇ ਨਿਰਦੇਸ਼ਾਂ ਅਨੁਸਾਰ ਅਤੇ ਰੈੱਡ ਕ੍ਰੋਸ ਦੇ ਸਹਿਯੋਗ ਦੇ ਨਾਲ ਇਹ ਜਿਹੜੀਆਂ ਸੁਸਾਇਟੀਆਂ ਭਾਜੀ, ਆਪਣੀ ਜਿਹੜੀ ਸੁਸਾਇਟੀ ਆ, ਇਹ ਪਹਿਲਾਂ ਸਿਵਲ ਹਸਪੀਟਲ, ਹੁਣ ਡੀ ਸੀ ਸਾਹਿਬ ਨੇ ਚਾਲੂ ਕੀਤੀ ਆ ਬੱਸ ਸਟੈਂਡ ਦੇ ਵਿੱਚ, ਇੱਕ ਚਾਲੂ ਕੀਤੀ ਆ ਡੀ ਸੀ ਕੰਪਲੈਕਸ ਵਿੱਚ ਜੀ। ਉੱਥੇ ਵੀ ਦਸ ਰੁਪਏ ਦਾ ਖਾਣਾ ਚੱਲ ਰਿਹਾ ਜੀ। ਉਹ 'ਚ ਵੀ ਦਸ ਰੁਪਏ ਚਾਵਲ ਕੜੀ, ਇਹ 'ਚ ਵੀ ਚਾਵਲ ਕੜੀ ਅਤੇ ਉੱਥੇ ਵੀ ਚਾਵਲ ਕੜੀ ਅਤੇ ਫੁਲਕੇ ਜਾਂਦੇ ਨੇ ਬੱਸ ਸਟੈਂਡ ਦੇ ਵਿੱਚ। ਇਹ ਜੀ ਖਾਣਾ ਰੋਜ਼ ਦਾ ਮਤਲਬ ਕਿ ਦੋ ਸੌ ਦਾ, ਡੇਢ ਸੌ ਦਾ ਖਾਣਾ ਅਸੀਂ ਉੱਥੇ ਕੱਢਦੇ ਹਾਂ ਬੱਸ ਸਟੈਂਡ, ਸੌ ਡੇਢ ਸੌ ਦਾ ਖਾਣਾ ਅਸੀਂ ਖੜ੍ਹਦੇ ਹਾਂ ਡੀ ਸੀ ਦਫ਼ਤਰ ਅਤੇ ਢਾਈ ਤਿੰਨ ਸੌ ਦਾ ਖਾਣਾ ਅਸੀਂ ਇੱਥੇ ਲੈ ਕੇ ਆਉਂਦੇ ਹਾਂ ਜੀ।
ਠੀਕ ਹੈ। ਤੇ ਮੈਨੂੰ ਇਸ ਤੋਂ ਸਰਦਾਰ ਜੀ, ਇਹ ਜਿਹੜਾ ਤੁਸੀਂ ਖਾਣਾ ਲੈ ਕੇ ਆਉਂਦੇ ਹੋ, ਟਾਈਮਿੰਗ ਕੀ ਹੁੰਦੀ ਹੈ ਸਿਵਲ ਹਸਪਤਾਲ ਦੀ ਲਿਆਉਣ ਦੀ, ਕੀ ਟਾਈਮਿੰਗ ਕੀ? ਅਸੀਂ ਦੇਖਿਆ ਵੀ ਇੱਥੇ ਜਿਹੜੇ ਮਰੀਜ਼ ਆਉਂਦੇ ਨੇ, ਖਾਸ ਕਰਕੇ ਉਹਨਾਂ ਨੂੰ ਬੜੀ ਮੁਸ਼ਕਲ ਆਉਂਦੀ ਹੈ ਖਾਣ ਪੀਣ ਦੀ, ਜਿੱਥੇ ਦਵਾਈਆਂ ਬਹੁਤ ਅਸੀਂ ਦੇਖਿਆ ਇੱਥੇ ਮਹਿੰਗੀਆਂ ਹੁੰਦੀਆਂ ਜਾਂ ਲੋਕੀ ਇਲਾਜ ਕਰਾਉਣ ਵਾਸਤੇ ਸਾਰੀ ਦਿਨ ਇਸ ਵਕਤ ਇਹਨਾਂ ਨੂੰ ਖਾਲੀ ਪੇਟ ਆਉਣਾ ਪੈਂਦਾ, ਲੋਕ ਘਰੋਂ ਨਾਸ਼ਤਾ ਵੀ ਕਰਕੇ ਨਹੀਂ ਆਉਂਦੇ। ਤੇ ਫਿਰ ਤੁਹਾਡੇ ਵੱਲੋਂ ਟਾਈਮਿੰਗ ਕੀ ਰੱਖੀ ਗਈ ਹੈ ਜਿਹੜੀ ਆ ਰਸੋਈ ਦੀ, ਕਿੰਨੇ ਵਜੇ ਆਉਂਦੇ ਹੋ ਤੇ ਕਿੰਨੇ ਵਜੇ ਤੁਸੀਂ ਜਾਂਦੇ ਇੱਥੇ?
ਸਰ, ਇਹ ਜਿਹੜੀ ਟਾਈਮਿੰਗ ਹੈ ਅਸੀਂ ਬਾਰਾਂ ਤੋਂ ਚਾਲੂ ਕੀਤੀ ਸੀ, ਬਾਰਾਂ ਤੋਂ ਦੋ ਵਜੇ ਤੱਕ, ਜਦੋਂ ਤੱਕ ਓ ਪੀ ਡੀ ਹੁੰਦੀ ਆ। ਪਰ ਅਸੀਂ ਕੁਝ ਵੇਖਿਆ ਸੀ, ਇੱਥੇ ਆਣ ਕੇ ਵੇਖਿਆ ਕਿ ਜਿਹੜੀ ਆਪਣੇ ਲੇਡੀਜ਼ ਹੁੰਦੀਆਂ ਨੇ ਉਹ ਸਵੇਰੇ ਖਾਲੀ ਪੇਟ ਟੈਸਟ ਕਰਾਉਂਦੀਆਂ ਨੇ। ਉਹਨਾਂ ਨੂੰ ਮਤਲਬ ਕਿ ਖਾਲੀ ਪੇਟ ਟੈਸਟ ਹੋਣੇ ਆ ਅਤੇ ਖਾਲੀ ਪੇਟ ਹੀ ਅਲਟਰਾ ਅਲਟਰਾਸਾਊਂਡ ਹੁੰਦੀ ਆ, ਅਤੇ ਉਹਦੇ ਕਰਕੇ ਟਾਈਮਿੰਗ ਥੋੜ੍ਹੀ ਅਸੀਂ ਟਾਈਮਿੰਗ ਜਿਹੜਾ ਬਾਰਾਂ ਵਜੇ ਤੋਂ ਗਿਆਰਾਂ ਵਜੇ ਲਿਆਂਦਾ ਕਿ ਗਿਆਰਾਂ ਵਜੇ ਤੋਂ ਲੈ ਕੇ ਤਾਂ ਅਸੀਂ ਦੋ ਵਜੇ ਤੱਕ ਕਰਤਾ ਕਿ ਅਸੀਂ ਜਿਹੜਾ ਕੀ ਆਵੇ, ਜਿਹੜਾ ਕੋਈ ਭੁੱਖੇ ਢਿੱਡ ਆ ਉਹ ਇੱਥੇ ਆਣ ਕੇ ਚੀਜ਼ ਖਾ ਲੇ, ਕਿ ਇਹ ਬਾਹਰੋਂ ਨਾਲੋਂ ਮਹਿੰਗੀ ਨੂੰ ਚੀਜ਼, ਇਹ ਸਸਤੀ ਚੀਜ਼ ਹੈ, ਨਾਲੇ ਵਧੀਆ ਕੁਆਲਿਟੀ ਚੀਜ਼ ਆ, ਕਿ ਇਹਨੂੰ ਚੀਜ਼ ਨੂੰ ਖਾਵੇ, ਉਹਨੂੰ ਉਹਦੇ ਨਾਲ ਬੰਦਾ ਸਹੀ ਰਹਿੰਦਾ ਜੀ।
ਕੀ ਲੱਗਦਾ ਵੀ ਦਸ ਰੁਪਏ ਬਹੁਤ ਘੱਟ ਰੇਟ ਰੱਖਿਆ ਗਿਆ ਸਰਕਾਰ ਵੱਲੋਂ, ਦਸ ਰੁਪਏ ਦੇ ਨਾਲ ਹਰ ਕਿਸੇ ਨੂੰ ਜਿਹੜੀ ਸਹੂਲਤ ਮਿਲ ਸਕਦੀ ਆ, ਹਰ ਕੋਈ ਜੇਕਰ ਪੇਟ ਭਰ ਕੇ ਜਿਹੜਾ ਮੈਂ ਕਹਿ ਸਕਦਾ ਵੀ ਖਾਣਾ ਖਾ ਸਕਦਾ ਹੈ, ਸਰਕਾਰ ਵੱਲੋਂ ਕਿੰਨਾ ਕੁ ਵਧੀਆ ਉਪਰਾਲਾ ਕੀਤਾ ਗਿਆ ਜਿਹੜਾ ਹੈ?
ਤੇ ਅਸੀਂ ਤੇ ਇਹ ਜੀ ਉਪਰਾਲਾ ਦੇ ਸਰਕਾਰ ਜੀ ਦਾ ਬਹੁਤ ਵਧੀਆ ਜੀ, ਗੁਰੂ ਮਹਾਰਾਜ ਦੀ ਕਿਰਪਾ ਨਾਲ ਰੈੱਡ ਕ੍ਰੋਸ ਜਿੰਨਾ ਕੁ ਸਾਨੂੰ ਸਹਿਯੋਗ ਕਰਦੀ ਪਈ ਆ, ਬਹੁਤ ਸਹਿਯੋਗ ਕਰ ਲਿਆ ਰੈੱਡ ਕ੍ਰੋਸ ਦਾ। ਜਿੱਥੇ ਇਹ ਬਣਦਾ ਖਾਣਾ ਉਹ ਵੀ ਡਿਪੂ ਰੈੱਡ ਕ੍ਰੋਸ ਦੀ ਜਗ੍ਹਾ 'ਚ ਬਣਿਆ ਹੋਇਆ ਵਾ। ਇੱਕ ਸਰਕਾਰੀ ਗੱਡੀ ਆ ਸਾਡੇ ਕੋਲ, ਉਹ ਵੀ ਸਾਨੂੰ ਰੈੱਡ ਕ੍ਰੋਸ ਨੇ ਦਿੱਤੀ ਹੋਈ ਆ। ਅਤੇ ਅਸੀਂ ਰੈੱਡ ਕ੍ਰੋਸ ਦਾ ਤਹਿ ਦਿਲੋਂ ਧੰਨਵਾਦ ਹੈ ਡੀ ਸੀ ਸਾਹਿਬ ਜੀ ਦਾ, ਜਿਨ੍ਹਾਂ ਨੇ ਹਰ ਇਹ ਰਸੋਈਆਂ ਚਲਾਈਆਂ ਲੋੜਵੰਦ ਪਰਿਵਾਰਾਂ ਵਾਸਤੇ, ਲੋੜਵੰਦ ਜੀਆਂ ਵਾਸਤੇ, ਕਿਉਂਕਿ ਜਿਨ੍ਹਾਂ ਨੂੰ ਪਤਾ ਕਿ ਦਸ ਰੁਪਏ ਦਾ ਖਾਣਾ ਉੱਥੇ ਜਾ ਕੇ ਮਿਲ ਜਾਣਾ। ਕਿਉਂਕਿ ਇੱਥੇ ਕਈ ਇੱਦਾਂ ਦੇ ਵੀ ਆਉਂਦੇ ਨੇ, ਅਸੀਂ ਵੇਖੇ ਨੇ ਕਿ ਮਰੀਜ਼ਾਂ ਕੋਲ ਘਰ ਤੋਂ ਹੋਸਪਿਟਲ ਤੋਂ ਜਗ੍ਹਾ ਕਿਰਾਇਆ ਵੀ ਨਹੀਂ ਹੁੰਦਾ। ਚਲੋ ਸਰਕਾਰੀ ਬੱਸ ਵਿੱਚ ਉਹਨਾਂ ਦਾ ਆਧਾਰ ਕਾਰਡ ਚੱਲਦਾ, ਉਹ ਬਹਿ ਕੇ ਇੱਥੇ ਤੱਕ ਆ ਜਾਂਦੇ ਨੇ, ਪਰ ਅਸੀਂ ਉਹਨਾਂ ਨੂੰ ਫ੍ਰੀ ਆਫ ਕੋਸਟ ਵੀ ਖਾਣਾ ਖਵਾ ਦਈਦਾ ਵਾ। ਇਹ ਨਹੀਂ ਹੈਗਾ ਕਿ ਅਸੀਂ ਉਹਨਾਂ ਕੋਲ ਦਸ ਰੁਪਏ ਹੀ ਕੋਸਟ ਕਰਨੀ ਆ, ਪਰ ਇਹ ਕਹਿੰਦੇ ਆ ਕਿ ਜਿਹੜਾ ਚੀਜ਼ ਇਹਨੂੰ ਲਵੇ ਤੇ ਇਹਨੂੰ ਖਾਵੇ, ਇਹਨੂੰ ਵੇਸਟ ਨਾ ਕਰੇ।
ਤੇ ਮੈਨੂੰ ਇੱਥੋਂ ਵੀ ਵੀਰ ਜੀ, ਖਾਸ ਕਰਕੇ ਜਿਹੜਾ ਤੁਸੀਂ ਅੱਜ ਕੜੀ ਚਾਵਲ ਲੈ ਕੇ ਆਏ ਹੋ ਕਿ ਜਾਂ ਹੋਰ ਵੀ ਤੁਸੀਂ ਜਿਹੜਾ ਡੇਲੀ ਇਸ ਤਰ੍ਹਾਂ ਮੈਨੂ ਜਿਹੜਾ ਚੇਂਜ ਕਰਦੇ ਹੋ, ਕੀ ਕੀ ਲੈ ਕੇ ਆਉਂਦੇ ਹੋ, ਦਰਸ਼ਕਾਂ ਨੂੰ ਸਾਂਝਾ ਕਰਦੇ ਹੋ? ਹਫ਼ਤੇ ਸੱਤ ਦਿਨ ਹੁੰਦੇ ਨੇ, ਸੱਤਾਂ ਦਿਨਾਂ 'ਚ ਕੀ ਕੀ ਜਿਹੜੀ ਸਬਜ਼ੀ ਆ ਵੈਰਾਈਟੀ ਆਉਂਦੀ ਇੱਥੇ ਜਾ ਕੇ?
ਇੱਥੇ ਸਰ ਦੋ ਦੋ ਦਿਨ ਕੜੀ ਆਉਂਦੀ ਹੈ ਸਰ, ਦੋ ਦਿਨ ਰਾਜਮਾਂਹ ਆਉਂਦੇ ਨੇ, ਇੱਕ ਦਿਨ ਮਾਂਹ ਰਾਜਮਾਂਹ ਆਉਂਦੇ ਨੇ, ਇੱਕ ਦਿਨ ਕਾਲੇ ਛੋਲੇ ਆਉਂਦੇ ਨੇ ਭਾਜੀ। ਇਹ ਕੜੀ ਅਤੇ ਕਾਲੇ ਛੋਲੇ ਵਿੱਚ ਡਿਫਰੈਂਸ ਕਰਦੇ ਕਿ ਕਾਲੇ ਛੋਲੇ ਕੱਲ੍ਹ ਭਿਓਏ ਨਹੀਂ ਗਏ ਸੀਗੇ, ਅਸੀਂ ਬਣਾਏ ਨਹੀਂ, ਅੱਜ ਕੜੀ ਬਣਾ ਕੇ ਲਿਆਂਦੀ। ਉੱਦਾਂ ਸ਼ਨੀਵਾਰ ਦਾ ਜਿਹੜਾ ਮੈਨੂ ਆ ਉਹ ਕਾਲੇ ਛੋਲਿਆਂ ਦਾ ਵਾ ਜੀ।
ਠੀਕ ਹੈ। ਤੇ ਜੇ ਗੱਲ ਕਰੀਏ ਸਾਫ਼ ਸਫਾਈ ਦੀ ਗੱਲ ਕਰੀਏ, ਕਿੰਨਾ ਕੁ ਵਧੀਆ ਜਿਹੜੇ ਤਰੀਕੇ ਨਾਲ ਉਹਨੂੰ ਬਣਾਇਆ ਜਾਂਦਾ ਵਾ, ਕੀ ਲੱਗਦਾ ਵੀ ਜਿਹੜਾ ਵੀ ਇਸ ਨੂੰ ਖਾਂਦਾ ਵਾ ਘਰ ਵਰਗਾ ਮਾਹੌਲ ਲੱਗਦਾ ਵੀ ਜਿਵੇਂ ਘਰ 'ਚ ਅਸੀਂ ਸਬਜ਼ੀ ਬਣਾਉਂਦੇ ਹਾਂ ਉਸੇ ਤਰ੍ਹਾਂ ਦੀ ਸਬਜ਼ੀ ਇੱਥੋਂ ਮਿਲਦੀ ਆ?
ਸਰ, ਤੁਸੀਂ ਆਪ ਚੈੱਕ ਕਰਦੇ, ਇੰਨੀ ਸੰਗਤ ਖਾ ਰਹੀ ਆ, ਕਦੀ ਵੀ ਕਿਸੇ ਨੇ ਸਾਨੂੰ ਮਾੜੀ ਚੀਜ਼ ਨਹੀਂ ਕਿਹਾ, ਕਿਉਂਕਿ ਇਹ ਘਰ ਦੇ ਵਰਗਾ ਹੀ ਟੇਸਟ ਆ। ਇਹ ਜਿਹੜੀਆਂ ਬਣਾਉਂਦੀਆਂ ਇਹ ਬੀਬੀਆਂ ਹੀ ਬਣਾਉਂਦੀਆਂ, ਕੋਈ ਅਸੀਂ ਹਲਵਾਈ ਕੋਲ ਨਹੀਂ ਬਣਾਉਂਦੇ, ਕਿਉਂਕਿ ਸਾਡੇ ਕੋਲ ਜਿਹੜੀਆਂ ਲੇਬਰ ਲੱਗੀ ਸਾਰੇ ਬੀਬੀਆਂ ਦੀ ਲੇਬਰ ਲੱਗੀ ਹੋਈ ਆ।
ਉਹ ਇਹਨੂੰ ਵਰਕ ਕਰਦੀਆਂ, ਸਵੇਰੇ ਅੱਠ ਵਜੇ ਆ ਜਾਂਦੀਆਂ ਨੇ ਉੱਥੇ, ਅੱਠ ਤੋਂ ਲੈ ਕੇ ਦਸ, ਸਾਢੇ ਦਸ, ਹੱਦ ਗਿਆਰਾਂ ਵਜੇ ਤੱਕ ਤਿਆਰ ਹੋ ਜਾਂਦਾ ਖਾਣਾ ਸਾਡਾ। ਅਤੇ ਗਿਆਰਾਂ ਵਜੇ ਅਸੀਂ ਗੱਡੀ ਵਿੱਚ ਕਰਕੇ ਅਤੇ ਅਸੀਂ ਪਹਿਲਾਂ ਬੱਸ ਸਟੈਂਡ ਛੱਡ ਕੇ ਆਉਣਾ, ਫਿਰ ਉਹਨਾਂ ਸਿਵਲ ਹੋਸਪਿਟਲ ਆਉਣਾ, ਫਿਰ ਉਹਨਾਂ ਨੇ ਡੀ ਸੀ ਦਫ਼ਤਰ ਜਾਣਾ। ਮਤਲਬ ਕਿ ਤਿੰਨਾਂ ਥਾਂ ਜਾ ਕੇ ਫਿਰ ਉੱਥੋਂ ਵਾਪਸੀ ਇੱਦਾਂ ਹੀ ਜਿੱਦਾਂ ਛੱਡ ਕੇ ਆਏ ਆ, ਉੱਦਾਂ ਹੀ ਵਾਪਸੀ ਗੱਡੀ 'ਚ ਵਾਪਸ ਨਾਲ ਲੈ ਕੇ ਜਾਣਾ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਕੀਤੀ ਭਾਈ ਸਾਹਿਬ ਨਾਲ, ਜਿਹੜੇ ਕਿ ਸਰਬ ਸਾਂਝੀ ਰਸੋਈ ਜਿਹੜੀ ਕਿ ਇਹ ਭਾਈ ਸਾਹਿਬ ਤੁਸੀਂ ਦੇਖਿਆ ਰੈੱਡ ਕਰਾਸ ਸੁਸਾਇਟੀ ਵੱਲੋਂ ਜਿਹੜੀ ਕਿ ਚਲਾਈ ਗਈ ਆ, ਅੰਮ੍ਰਿਤਸਰ ਦੇ ਸਿਵਲ ਹਸਪਤਾਲ, ਬੱਸ ਸਟੈਂਡ ਤੇ ਡੀਸੀ ਦਫ਼ਤਰ, ਇੱਥੇ ਜਾ ਕੇ ਜਿਹੜੇ ਕਿ ਇਹਨਾਂ ਨੂੰ ਤੁਹਾਨੂੰ ਸਿਰਫ ਦਸ ਰੁਪਏ ਤੁਹਾਨੂੰ ਭਰ ਪੇਟ ਜਿਹੜਾ ਕਿ ਖਾਣਾ ਮਿਲੇਗਾ। ਤੁਸੀਂ ਦੇਖਿਆ ਸਿਵਲ ਹਸਪਤਾਲ ਵਿੱਚ ਕਾਫੀ ਮਰੀਜ਼ ਆਉਂਦੇ ਨੇ, ਜਿਹੜੇ ਕਿ ਖਾਸ ਕਰਕੇ ਇਹ ਚੀਜ਼ ਦਾ ਲਾਹਾ ਲੈਂਦੇ ਨੇ, ਕਿਉਂਕਿ ਮਰੀਜ਼ ਘਰੋਂ ਖਾਲੀ ਪੇਟ ਆਉਂਦੇ, ਡਾਕਟਰ ਉਹਨਾਂ ਨੂੰ ਟੈਸਟ ਕਹਿੰਦੇ ਨੇ, ਪਰ ਇੱਥੇ ਆ ਕੇ ਇਹਨਾਂ ਨੂੰ ਦਸ ਰੁਪਏ ਵਿੱਚ ਭਰ ਪੇਟ ਖਾ ਖਾਣਾ ਮਿਲਦਾ ਵਾ। ਸਰਕਾਰ ਵੱਲੋਂ ਜਿਹੜੀ ਕਿ ਸ਼ਲਾਘਾਯੋਗ ਕਦਮ ਆ ਜਿਹੜੀ ਸਰਕਾਰ ਨੇ ਸ਼ੁਰੂ ਕੀਤਾ ਵਾ। ਤੇ ਹੁਣ ਗੱਲਬਾਤ ਕਰਾਂਗੇ ਤੁਹਾਡੇ ਲੋਕੀ ਨੇ ਜਿਨ੍ਹਾਂ ਇਸ ਚੀਜ਼ ਦਾ ਫਾਇਦਾ ਲੈ ਰਹੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ, ਪੁੱਛਦੇ ਆ ਉਹਨਾਂ ਦਾ ਕੀ ਕਹਿਣਾ। ਆ ਵੀਰ ਜੀ ਨਾਲ ਗੱਲ ਕਰਦੇ ਆ। ਵੀਰ ਜੀ, ਕਿਸ ਤਰ੍ਹਾਂ ਦੇਖਦੇ ਹੋ ਦਸ ਰੁਪਏ 'ਚ ਖਾਣਾ ਸ਼ੁਰੂ ਕੀਤਾ ਇਹਨਾਂ ਨੇ, ਕਿੰਨਾ ਕੁ ਵਧੀਆ ਸਰਕਾਰ ਦਾ ਜਿਹੜਾ ਉਪਰਾਲਾ ਕੀਤਾ ਵਾ?
ਬਹੁਤ ਹੀ ਅੱਛਾ ਜੀ। ਇਹ ਦਸ ਮੈਂ ਕੋਈ ਵਡਿਆਈ ਨਹੀਂ ਕਰਦਾ ਕਿ ਇਹ ਨਹੀਂ ਕਿ ਮੈਂ ਦੱਸਣਾ ਚਾਹੁੰਦਾ ਕਿ ਇਹਦੀ ਬਹੁਤ ਹੀ ਇਹਨਾਂ ਨੇ ਜੋ ਵੀ ਮਰੀਜ਼ਾਂ ਵਾਸਤੇ ਕੀਤਾ ਬਹੁਤ ਹੀ ਅੱਛਾ ਕਰਦੇ ਆ, ਕਿ ਜਿਹਦੇ ਕਰਕੇ ਮਰੀਜ਼ ਜਿਹੜੇ ਭੁੱਖੇ ਭਾਣੇ ਜਿਹੜੇ ਘਰੋਂ ਆਉਂਦੇ ਆ ਕਿ ਉਹਨਾਂ ਵਾਸਤੇ ਇਹ ਬਹੁਤ ਹੀ ਅੱਛਾ ਕੰਮ ਕਰ ਰਹੇ ਆ। ਗੁਰੂ ਨਾਨਕ ਦੀ ਨਗਰੀ ਦੇ ਵਿੱਚ ਇਹ ਦਸ ਰੁਪਏ ਦੇ ਵਿੱਚ ਜੋ ਵੀ ਆ ਖਾਣਾ ਇੱਕ ਪਲੇਟ ਦੇ ਰਹੇ ਆ, ਬਹੁਤ ਹੀ ਅੱਛਾ ਕੰਮ ਕਰ ਰਹੇ।
ਕੀ ਲੱਗਦਾ ਸਰਕਾਰ ਨੂੰ ਇਸ ਤਰ੍ਹਾਂ ਦੇ ਉਪਰਾਲੇ ਕਰਨੇ ਚਾਹੀਦੇ ਨੇ? ਕਿਉਂ ਅਸੀਂ ਦੇਖਿਆ ਵੀ ਇੱਥੇ ਸਿਵਲ ਹਸਪਤਾਲ ਦੀ ਗੱਲ ਹੋ ਗਈ, ਗੁਰੂ ਨਾਨਕ ਹਸਪਤਾਲ ਦੀ ਗੱਲ ਹੋ ਗਈ, ਇੱਥੇ ਵੱਡੀ ਤਾਦਾਦ ਵਿੱਚ ਜ਼ਿਆਦਾ ਮਰੀਜ਼ ਆਉਂਦੇ ਨੇ ਤੇ ਉਹਨਾਂ ਨੂੰ ਖਾਸ ਕਰਕੇ ਇੱਥੇ ਭਰ ਪੇਟ ਜੋ ਖਾਣਾ ਮਿਲ ਜੂਗਾ ਉਸ ਦਸ ਰੁਪਏ ਦੇ ਵਿੱਚ, ਕੀ ਲੱਗਦਾ ਉਹਨਾਂ ਦੇ ਪੈਸੇ ਦੀ ਬਚਤ ਹੋ ਜੂਗੀ?
ਬਿਲਕੁਲ ਬਿਲਕੁਲ, ਇਸ ਚੀਜ਼ ਦੀ ਬਹੁਤ ਬੱਚਤ ਹੋਏਗੀ। ਦੋਨੋਂ ਹੋਸਪਿਟਲ ਸਰਕਾਰੀ ਜਿਹੜੇ ਹੋਸਪਿਟਲ ਜਿਹੜੇ ਦੋਨੋਂ ਆਪਣੇ ਅੰਮ੍ਰਿਤਸਰ ਦੇ ਹੈਗੇ ਆ, ਇਹਦੇ ਵਿੱਚ ਇਹ ਮੁਹਿੰਮ ਚੱਲਣੀ ਹੀ ਚਾਹੀਦੀ ਆ। ਇਸ ਕਰਕੇ ਬਹੁਤ ਹੀ ਅੱਛਾ ਕੰਮ ਕਰ ਰਹੇ ਆ ਜੀ।
ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਕੀਤੀ ਜਿਨ੍ਹਾਂ ਨੇ ਇਸ ਚੀਜ਼ ਦਾ ਲਾਹਾ ਲਿਆ ਵਾ, ਅੱਜ ਦਸ ਰੁਪਏ 'ਚ ਜਿਹੜਾ ਕਿ ਭਰ ਪੇਟ ਖਾਣਾ ਖਾ ਰਹੇ ਨੇ ਅੰਮ੍ਰਿਤਸਰ ਦੇ ਸਿਵਲ ਹਸਪਤਾਲ ਵਿੱਚ, ਜਿਹੜਾ ਕਿ ਸਰਬ ਸਾਂਝੀ ਰਸੋਈ ਰੈੱਡ ਕਰਾਸ ਸੁਸਾਇਟੀ ਵੱਲੋਂ ਜਿਹੜੀ ਚਲਾਈ ਗਈ ਆ। ਤੁਸੀਂ ਦੇਖਿਆ ਵੀਰ ਦਾ ਕਹਿਣਾ ਵੀ ਇੱਥੇ ਗਿਆਰਾਂ ਤੋਂ ਲੈ ਕੇ ਦੋ ਵਜੇ ਤੱਕ ਜਿਹੜੀ ਰਸੋਈ ਚਲਾਈ ਜਾਂਦੀ ਆ ਅਤੇ ਇੱਥੇ ਲੋਕ ਆਉਂਦੇ ਨੇ, ਖਾਸ ਕਰਕੇ ਜਿਹੜੇ ਆਪਣੇ ਮਰੀਜ਼ ਇੱਥੇ ਆ ਕੇ ਸਿਵਲ ਹਸਪਤਾਲ ਵਿੱਚ ਟੈਸਟ ਕਰਾਉਣ ਆਉਂਦੇ ਜਾਂ ਦਵਾਈਆਂ ਲੈਣ ਵਾਸਤੇ ਆਉਂਦੇ ਨੇ, ਇੱਥੇ ਆ ਕੇ ਦਸ ਰੁਪਏ ਵਿੱਚ ਪੇਟ ਭਰ ਕੇ ਖਾਣਾ ਖਾਂਦੇ ਨੇ। ਇਹ ਸਰਕਾਰ ਵੱਲੋਂ ਬਹੁਤ ਸੋਹਣਾ ਉਪਰਾਲਾ ਕੀਤਾ ਗਿਆ। ਇਹ ਇਕੱਲਾ ਸਿਵਲ ਹਸਪਤਾਲ ਨਹੀਂ, ਬੱਸ ਸਟੈਂਡ ਤੇ ਡੀਸੀ ਦਫ਼ਤਰ ਇਸ ਤਰ੍ਹਾਂ ਦਾ ਉਪਰਾਲਾ ਕੀਤਾ ਗਿਆ ਵਾ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, punjabi lok channel, ਅੰਮ੍ਰਿਤਸਰ।